ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਮੁੱਖ ਅਧਿਆਪਕ ਜੀ, ਟੀਚਰ ਸਾਹਿਬਾਨ ਅਤੇ ਪਿਆਰੇ ਬੱਚਿਓ, ਅੱਜ ਮੈਂ ਸਰਕਾਰੀ ਮਿਡਲ ਸਕੂਲ ਵਿਖੇ ਜੋ ਆਪਣਾ ਕੌਮਾਂਤਰੀ ਜਲ ਮਿਸ਼ਨ ਪਖਵਾੜਾ ਮਨਾਇਆ ਜਾ ਰਿਹਾ, ਉਹਦੇ ਸੰਬੰਧੀ ਆਪਣਾ ਪ੍ਰੋਗਰਾਮ ਕਰਨ ਲਈ ਪੇਸ਼ ਹਾਂ। ਤੇ ਸਭ ਤੋਂ ਪਹਿਲਾਂ ਮੇਰਾ ਪਾਣੀ ਨੂੰ ਸਮਰਪਿਤ, ਪਾਣੀ ਦੀ ਸੰਭਾਲ ਤੇ ਇਹਨੂੰ ਆਪਾਂ ਸਾਫ਼ ਕਿਸ ਤਰ੍ਹਾਂ ਰੱਖਣਾ, ਇਹ ਗੀਤ ਪੇਸ਼ ਹੈ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ, ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ, ਜਿਹਦੇ ਨਾਲ ਚੱਲਦਾ ਚੱਕਰ ਹੈ ਜ਼ਿੰਦਗਾਨੀ ਦਾ, ਜਿਹਦੇ ਨਾਲ ਚੱਲਦਾ ਚੱਕਰ ਹੈ ਜ਼ਿੰਦਗਾਨੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਪਾਣੀ ਦਾ ਸਤਿਕਾਰ ਕਰੋ ਗਰਵਾ, ਪਾਣੀ ਦਾ ਸਤਿਕਾਰ ਕਰੋ, ਫਰਮਾਨ ਹੈ ਬਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਲੋੜਾਂ ਤੋਂ ਵਾਧੂ ਜੇ ਲੋਕੀ ਪਾਣੀ ਸੁੱਟਣਗੇ, ਜੀਵਨ ਦੇ ਪਲ ਤਾਂ ਬਰਬਾਦੀ ਦੇ ਰਾਹਾਂ ਵੱਲ ਢੁੱਕਣਗੇ। ਲੋੜਾਂ ਤੋਂ ਵਾਧੂ ਜੇ ਲੋਕੀ ਪਾਣੀ ਸੁੱਟਣਗੇ, ਜੀਵਨ ਦੇ ਪਲ ਬਰਬਾਦੀ ਦੇ ਰਾਹਾਂ ਵੱਲ ਢੁੱਕਣਗੇ। ਸੁੱਕ ਗਏ ਜੇ ਰੁੱਖ ਬਣ ਜੂ ਬਾਲਣ ਟਾਹਣੀ ਦਾ, ਸੁੱਕ ਗਏ ਜੇ ਰੁੱਖ ਬਣ ਜੂ ਬਾਲਣ ਟਾਹਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ, ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਘਾਟ ਪਾਣੀ ਦੇ ਪੈਣ ਦੇ ਕਸ਼ਟ ਇਨਸਾਨਾਂ ਤੇ, ਘਾਟ ਪਾਣੀ ਦੀ ਪੈਣ ਤੇ ਆਉਂਦੇ ਕਸ਼ਟ ਇਨਸਾਨਾਂ ਤੇ। ਹਰਿਆਲੀ ਦੇ ਸੁੱਕ ਖੰਡਰ ਬਣਦੇ ਰੇਗਿਸਤਾਨਾਂ ਦੇ, ਹਰਿਆਲੀ ਦੇ ਸੁੱਕ ਖੰਡਰ ਬਣਦੇ ਰੇਗਿਸਤਾਨਾਂ ਦੇ। ਜੇ ਪਊ ਮੁਸੀਬਤ ਚੱਕਰ ਜਗਤ ਕਹਾਣੀ ਦਾ, ਪੈ ਜੂ ਵਿੱਚ ਮੁਸੀਬਤ ਚੱਕਰ ਜਗਤ ਕਹਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ। ਲੋੜ ਪਾਣੀ ਦੇ ਸਾਂਭਣ ਦੇ ਉਪਰਾਲੇ ਕਰਨੇ ਦੀ, ਲੋੜ ਪਾਣੀ ਦੇ ਸਾਂਭਣ ਦੇ ਉਪਰਾਲੇ ਕਰਨੇ ਦੀ, ਬਚਤ ਕਰਕੇ ਪਾਣੀ ਦੇ ਭੰਡਾਰੇ ਭਰਨੇ ਦੀ, ਬਚਤ ਕਰਕੇ ਪਾਣੀ ਦੇ ਭੰਡਾਰੇ ਭਰਨੇ ਦੀ। ਸਾਂਭ ਪਾਣੀ ਦੀ ਕਰਨਾ ਸੁਖਿਆ ਫਰਜ਼ ਪ੍ਰਾਣੀ ਦਾ, ਸਾਫ਼ ਪਾਣੀ ਦੀ ਕਰਨਾ ਸੁਖਿਆ ਫਰਜ਼ ਪ੍ਰਾਣੀ ਦਾ। ਓ ਦੁਨੀਆ ਦੇ ਲੋਕੋ, ਸਾਂਭੋ ਸੋਮਾ ਪਾਣੀ ਦਾ, ਓ ਲੋਕਾਂ ਦੁਨੀਆ ਸਾਂਭੋ ਸੋਮਾ ਪਾਣੀ ਦਾ। ਧੰਨਵਾਦ। ਨਸ਼ਿਆਂ ਵਿਰੋਧੀ ਗੀਤ ਪੇਸ਼ ਹੈ। ਐਬ ਨਸ਼ਿਆਂ ਦੇ ਜਿਸਮ ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ ਚ ਜ਼ਹਿਰ ਭਰਦੇ। ਜਿਸ ਘਰ ਵਿੱਚ ਅੱਗ ਨਸ਼ਿਆਂ ਦੀ ਧੁਖਦੀ, ਕਰਦੀ ਏ ਰਾਜ ਰਾਣੀ ਨੰਗ ਤੇ ਭੁੱਖ ਦੀ। ਜਿਸ ਘਰ ਵਿੱਚ ਅੱਗ ਨਸ਼ਿਆਂ ਦੀ ਧੁਖਦੀ, ਕਰਦੀ ਏ ਰਾਜ ਰਾਣੀ ਨੰਗ ਤੇ ਭੁੱਖ ਦੀ। ਮਾੜੇ ਬਣਦੇ ਹਾਲਾਤ ਐਬੀਆਂ ਦੇ ਘਰ ਦੇ, ਮਾੜੇ ਬਣਦੇ ਹਾਲਾਤ ਐਬੀਆਂ ਦੇ ਘਰ ਦੇ। ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ।
ਨਸ਼ਿਆਂ 'ਚ ਅੰਨ੍ਹਾ ਗੱਲ ਕਿਸੇ ਦੀ ਨਾ ਮੰਨਦਾ, ਕਰਦੇ ਨੇ ਐਬ ਸਫਾਇਆ ਤਨ ਧਨ ਦਾ। ਸਿਰ ਨਸ਼ਿਆਂ ਦੇ ਨਾਲ ਕਰਜ਼ੇ ਚੜ੍ਹਦੇ, ਸਿਰ ਨਸ਼ਿਆਂ ਦੇ ਨਾਲ ਕਰਜ਼ੇ ਚੜ੍ਹਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਨਸ਼ਿਆਂ ਦੇ ਐਬੀਆਂ ਦੀ ਸੋਚ ਰਹਿੰਦੀ ਸੜਦੀ, ਨਸ਼ਿਆਂ ਦੀ ਜ਼ਹਿਰ ਮਾਰੂ ਰੋਗ ਕਈ ਜੜਦੀ। ਨਸ਼ਿਆਂ ਦੇ ਐਬੀਆਂ ਦੀ ਸੋਚ ਰਹਿੰਦੀ ਸੜਦੀ, ਨਸ਼ਿਆਂ ਦੀ ਜ਼ਹਿਰ ਮਾਰੂ ਰੋਗ ਕਈ ਜੜਦੀ। ਰਹਿੰਦੇ ਦੁੱਖਾਂ ਤੇ ਫਿਕਰਾਂ ਦੇ ਮੀਂਹ ਵਰ੍ਹਦੇ, ਰਹਿੰਦੇ ਦੁੱਖਾਂ ਤੇ ਫਿਕਰਾਂ ਦੇ ਮੀਂਹ ਵਰ੍ਹਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਨਸ਼ਿਆਂ ਦੀ ਗੁੱਡੀ ਜਦੋਂ ਸਿਖਰਾਂ ਤੇ ਚੜ੍ਹਦੀ, ਬਣਦੀ ਏ ਜਿੰਦ ਰਾਹੀ ਮੌਤ ਵਾਲੇ ਦਰ ਦੀ। ਸੁਖੀ ਰਹਿੰਦੇ ਜੋ ਨਾ ਨਸ਼ਿਆਂ ਦੇ ਰਾਹ ਫੜਦੇ, ਸੁਖੀ ਰਹਿੰਦੇ ਜੋ ਨਾ ਨਸ਼ਿਆਂ ਦੇ ਰਾਹ ਫੜਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਪਊ ਪਛਤਾਉਣਾ ਨਹੀਂ ਤੇ ਫੇਰ ਬੜਾ ਸੁੱਖਿਆ, ਜੇ ਨਾ ਬੀੜਾ ਨਸ਼ਿਆਂ ਖਿਲਾਫ ਆਪਾਂ ਚੁੱਕਿਆ। ਪਊ ਪਛਤਾਉਣਾ ਨਹੀਂ ਤੇ ਫੇਰ ਬੜਾ ਸੁੱਖਿਆ, ਜੇ ਨਾ ਬੀੜਾ ਨਸ਼ਿਆਂ ਖਿਲਾਫ ਆਪਾਂ ਚੁੱਕਿਆ। ਕਈ ਨਸ਼ਿਆਂ ਦੇ ਸਾਗਰਾਂ 'ਚ ਰਹਿਣੇ ਖਰਦੇ, ਕਈ ਨਸ਼ਿਆਂ ਦੇ ਸਾਗਰਾਂ 'ਚ ਰਹਿਣੇ ਖਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ, ਐਬ ਨਸ਼ਿਆਂ ਦੇ ਜਿਸਮ 'ਚ ਜ਼ਹਿਰ ਭਰਦੇ। ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ, ਪੜ੍ਹਦੇ ਲਿਖਦੇ ਰਹਿਣਾ, ਮਹਿਮਾ ਇਸ ਦੀ ਗਾਉਣੀ ਆ। ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ, ਪੰਜਾਬੀ ਵਿਰਸੇ ਵਾਲਾ ਸੱਭਿਆਚਾਰ ਬਣਾਉਣਾ ਆ। ਮਾਂ ਬੋਲੀ ਦਾ ਜਜ਼ਬਾ ਦਿਲਾਂ ਵਿੱਚ ਵਸਾਉਣਾ ਆ, ਗੀਤ ਗਜ਼ਲ ਤੇ ਕਵਿਤਾ ਪੜ੍ਹਨੀ ਅਤੇ ਸੁਣਾਉਣੀ ਆ। ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ, ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ। ਮਾਂ ਬੋਲੀ ਪੰਜਾਬੀ ਦੀਆਂ ਕਰਦੇ ਰਹਿਣਾ ਕਦਰਾਂ ਆ। ਸਾਨੂੰ ਮਾਣ ਪੰਜਾਬੀ ਤੇ ਸਾਡੇ ਦਿਲ ਦੀਆਂ ਸੱਧਰਾਂ ਆ। ਪ੍ਰਚਾਰ ਪੰਜਾਬੀ ਕਰਕੇ ਇਸ ਦੀ ਹੋਂਦ ਬਚਾਉਣੀ ਆ। ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ। ਜਿੱਥੇ ਰੰਗ ਪੰਜਾਬੀ ਭੁੱਲਦੇ ਦੁੱਖ ਤੇ ਗਮੀਆਂ ਆ, ਗਿਆਨ ਦਾ ਚਾਨਣ ਹੋ ਕੇ ਦੂਰ ਹੁੰਦੀਆਂ ਕਮੀਆਂ ਆ। ਮਾਂ ਬੋਲੀ ਦੇ ਸ਼ਬਦਾਂ ਦੀ ਫੁਲਵਾੜੀ ਲਾਉਣੀ ਆ, ਮਾਂ ਬੋਲੀ ਦੇ ਸ਼ਬਦਾਂ ਦੀ ਫੁਲਵਾੜੀ ਲਾਉਣੀ ਆ। ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ, ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ। ਮਾਂ ਬੋਲੀ ਪੰਜਾਬੀ ਜੋ ਲਿਖਦੇ ਪੜ੍ਹਦੇ ਆ, ਸਾਹਿਤਕਾਰੀ ਦੀਆਂ ਮੰਜ਼ਿਲਾਂ ਤੇ ਜਾ ਉੱਚੇ ਚੜ੍ਹਦੇ ਆ। ਮਾਂ ਬੋਲੀ ਪੰਜਾਬੀ ਜੋ ਲਿਖਦੇ ਪੜ੍ਹਦੇ ਆ, ਸਾਹਿਤਕਾਰੀ ਦੀਆਂ ਮੰਜ਼ਿਲਾਂ ਤੇ ਜਾ ਉੱਚੇ ਚੜ੍ਹਦੇ ਆ। ਸੁੱਖਿਆ ਦਿਲਾਂ ਵਿੱਚ ਮਾਂ ਬੋਲੀ ਦੀ ਪ੍ਰੀਤ ਵਸਾਉਣੀ ਆ, ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ, ਮਾਂ ਬੋਲੀ ਪੰਜਾਬੀ ਦੀ ਉੱਚੀ ਸ਼ਾਨ ਵਧਾਉਣੀ ਆ।